ਵੀ ਦੋਸਤੋ, ਲੋ ਵੀ ਦੋਸਤੋ, ਆਪਾਂ ਆ ਗਏ ਹਾਂ ਚੰਡੀਗੜ੍ਹ ਦੀ ਫਰਨੀਚਰ ਮਾਰਕੀਟ। ਠੀਕ ਹੈ, ਤੁਹਾਨੂੰ ਕੁਰਸੀ, ਠੀਕ ਹੈ, ਬਹੁਤ ਘੈਂਟ ਘੈਂਟ ਦੀਆਂ, ਸਾਰਾ ਇੱਥੋਂ ਹਰ ਇੱਕ ਚੀਜ਼ ਮਿਲੂਗੀ ਤੁਹਾਨੂੰ। ਠੀਕ ਹੈ, ਇਹ ਫਰਨੀਚਰ ਮਾਰਕੀਟ ਹੈ, ਚੌਂਤੀ ਸੀ ਇੱਕ ਸੌ ਪੈਂਹਠ ਨੰਬਰ। ਠੀਕ ਹੈ, ਉਹ ਦੇਖੋ, ਇਹ ਸਾਰੀ ਫਰਨੀਚਰ ਮਾਰਕੀਟ ਹੀ ਵੱਜਦੀ। ਕੁਛ ਵੀ ਤੁਸੀਂ ਲੈਣਾ ਇੱਥੇ ਤੁਸੀਂ ਲੈ ਸਕਦੇ ਹੋ, ਕੋਈ ਪ੍ਰੈਸ ਟੇਬਲ, ਕੋਈ ਸੋਫੇ ਦਾ ਕੱਪੜਾ ਇੱਥੋਂ ਤੁਹਾਨੂੰ ਮਿਲ ਜੂ। ਠੀਕ ਹੈ, ਤੇ ਆਜੋ ਤੁਹਾਨੂੰ ਉੱਧਰ ਦਿਖਾਉਂਦੇ ਹਾਂ। ਆਹ ਦੇਖੋ, ਘੈਂਟ ਘੈਂਟ ਸੋਫੇ। ਆਹ ਦੇਖੋ, ਆਹ ਦੇਖੋ, ਸਾਰੀ ਫਰਨੀਚਰ ਮਾਰਕੀਟ ਹੈ। ਤੇ ਬੈੱਡ ਹੈ ਬਹੁਤ ਸਾਰੇ। ਠੀਕ ਹੈ, ਆ ਧੂਣ, ਇਹ ਸਾਰੀ ਫਰਨੀਚਰ ਮਾਰਕੀਟ ਹੈ। ਉਧਰ ਸੋਫੇ ਸੋਫੇ ਬੈੱਡ ਸਾਰਾ ਕੁਛ ਮਿਲਦਾ ਸੀ। ਠੀਕ ਹੈ, ਇੱਥੇ ਕੁਰਸੀਆਂ ਕਰਸੀਆਂ ਸੋਫੇ ਸਾਫੇ ਤੁਹਾਨੂੰ ਸਭ ਕੁਛ ਮਿਲੂ। ਤੇ ਘੈਂਟ ਘੈਂਟ ਸਮਾਨ ਤਿਆਰ ਕਰੇ ਹੋਏ ਇਹਨਾਂ ਦਾ ਲੈਦਰ, ਵੱਡੀਆਂ ਕੁਰਸੀਆਂ। ਆ ਦੇਖੋ ਦੋਸਤੋ, ਮਹਾਰਾਜਾ ਟਾਈਪ ਦੇ ਹਨਾ ਸੋਫੇ ਆ ਇਹ, ਤੇ ਸੈਵਨ ਸੈਵਨ ਸੀਟਡ ਹੈ। ਠੀਕ ਹੈ, ਤੇ ਤਿਆਰ ਹੋਣਗੇ। ਠੀਕ ਹੈ, ਤੇ ਉਹ ਪਿੱਛੇ ਤਿਆਰ ਹੋਏ ਪਏ ਆ, ਉਹ ਦੇਖੋ ਸਾਹਮਣੇ ਤੇ ਆਹ ਤਿਆਰ ਹੋਣ ਵਾਲੇ ਆ, ਸੀਟਾਂ ਸੂਟਾਂ ਲੱਗਣ ਵਾਲੀਆਂ ਇਹਨਾਂ ਨੂੰ। ਠੀਕ ਹੈ, ਚੰਡੀਗੜ੍ਹ ਚੌਂਤੀ।